ਸੇਵਾਹਿ ਗਰੂ ਸਾਹਿਬ ਜੀਓ ਸੋਰਠ ਮਹਲਾ ਨਵਾ ਜੋ ਨਨ ਦੁੱਖ ਮੇ ਦੁੱਖ ਨਹੀਂ ਮਾਨੇ ਸੁਖ ਸੁਨੇਹ ਵਰਪੈ ਨਹੀਂ ਜਾਕੇ ਕੰਚਨ ਮਾਟੀ ਮਾਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ ਸੁਖ ਸਨੇਹ ਹੋਰ ਪੈ ਨਹੀਂ ਜਾਕੇ ਕੰਚਲ ਮਟੀ ਮਨੇ ਰਹਾ ਨਹਿ ਨਿਤਿਆ ਨਹਿ ਉਸਤਤ ਜਾਕੇ ਲੋਭ ਮੋਹ ਅਭਿਮਾਨਾ ਤੁ ਮੰਨ ਅਸਾ ਮਰਸਾ ਸਗਲ त्यागे जग ਤੇ ਰਹੇ ਨਿਰਾਸ ਕਾਮ ਕ્રોਧ ਜਿਹ ਪਰਸੈ ਨਾ ਹਨ ਤੇ ਘਟ ਬ੍ਰਹਮ ਨਿਵਾਸ ਗੁਰ ਕਿਰਪਾ ਜਿਹ ਨ ਕੋ ਕੀਨੀ ਤੇਹ ਇਹ ਜਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਉ ਚੋਪਨੀ ਸੰਗ ਪਨੀ ਗੁਰ ਕਿਰਪਾ ਚੇਲਨ ਕੋ ਕੀਨੀ ਤੇਹ ਇਹ ਜਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ